ਕਿ ਆਦਮੀ ਦੇ ਵਿੱਚ ਇੱਕ ਸਪੈਸ਼ਲ, ਜਿੰਨਾ ਇਹ ਸਿਆਣਾ ਨਾ ਅਸਲ ਦੇ ਵਿੱਚ ਓਨਾ ਹੀ ਇਹ ਬੇਵਕੂਫ ਜ਼ਿਆਦਾ। ਜਿੰਨਾ ਇਹ ਸਿਆਣਾ ਬਣਦਾ ਅਸਲ ਦੇ ਵਿੱਚ ਓਨਾ ਹੀ ਬੇਵਕੂਫ ਹੈ। ਸੰਸਾਰ ਕਹਿੰਦਾ ਨੋ ਨੋ, ਉਹ ਦੇਖੋ ਕਿੱਡਾ ਬੜਾ ਹੋ ਗਿਆ ਅਫਸਰ, ਐ ਹੋ ਗਿਆ ਫਲਾਣੇ ਦੇ ਟਿਪ ਕੇ। ਇਹ ਤਾਂ ਧਿਆਨ ਨਹੀਂ ਦਿੱਤਾ, ਉਹ ਵੱਡਾ ਨਹੀਂ ਹੋਇਆ, ਛੋਟਾ ਹੋਇਆ। ਮਾਇਆ ਦੀ ਦੌੜ 'ਚ ਕੋਈ ਵੱਡਾ ਨਹੀਂ ਹੋਇਆ ਅਜੇ ਤੱਕ। ਅੱਜ ਵੱਡਾ ਹੋ ਗਿਆ ਇੱਕ ਰਾਜਾ, ਉਹਨੇ ਆਪਣੇ ਕੋਈ ਵੱਡਾ ਆਦਮੀ, ਉਹਨੇ ਆਪਣੀ ਔਲਾਦ ਵਾਸਤੇ ਬਹੁਤ ਕੁਝ ਕਰਕੇ ਰੱਖਤਾ। ਉਹਦਾ ਮੁੰਡਾ ਮਰ ਕੇ ਗਰੀਬ ਦੇ ਘਰ ਪੈਦਾ ਹੋ ਗਿਆ, ਬੜਾ ਬਣਾਤਾ ਉਹਨੇ ਬਣਾਤਾ, ਉਹ ਤਾਂ ਕੱਲ੍ਹ ਨੂੰ ਗਰੀਬ ਦੇ ਘਰ ਪੈਦਾ ਕਰਤਾ ਉਹਨੇ। ਉਹ ਰਾਜੇ ਰੰਗ ਜਿਹੜੇ ਕਹਿੰਦਾ ਖਿਰਨ ਚ ਬਣਾਉਂਦਾ, ਐ ਬਣਾ ਦਿੰਦਾ, ਇੱਧਰੋਂ ਮਾਰਿਆ ਤਾਂ ਉੱਧਰ ਪੈਦਾ ਕਰਤਾ, ਤੂੰ ਤਾਂ ਗਰੀਬ ਦੇ ਘਰ ਭੇਜਤਾ।
ਰੋ ਰੰਕ ਕਰ ਡਾਰੇ।
ਰੋ ਰੋ ਕਰ ਰਹੇ, ਗਰੀਬ ਨੂੰ ਚੱਕ ਕੇ ਇਹਦੇ ਘਰ ਪੈਦਾ ਕਰ ਦਵੇ। ਇਹ ਜਿਹੜੀ ਬਾਜੀ ਹੈ, ਇਹਦਾ ਕੀ ਕਰੋਗੇ? ਸਾਡੇ ਕੋਲ ਦੱਸੋ ਕੀ ਇਲਾਜ ਹੈ ਇਹਦਾ? ਰਾਜੇ ਦੇ ਘਰ ਕਿਸੇ ਗਰੀਬ ਨੂੰ ਪੈਦਾ ਕਰ ਦਵੇ, ਗਰੀਬ ਨੂੰ ਕਿਸੇ ਰਾਜੇ ਦੇ ਘਰ ਪੈਦਾ ਕਰ ਦਵੇ, ਇਹ ਤਾਂ ਉਹਦੇ ਹੱਥ 'ਚ ਹੈ ਨਾ। ਤੁਸੀਂ ਕਹਿੰਦੇ ਮੈਂ ਸੱਤ ਪੁਸ਼ਤਾਂ ਤਾਂ ਐਂ ਕਰਤਾ, ਉਹਦੀਆਂ ਪੁਸ਼ਤਾਂ ਆਉਣੀਆਂ ਨੇ, ਕੌਣ ਆਉਣੀਆਂ ਨੇ, ਉਹ ਕਿੱਥੋਂ ਆਉਣੇ ਨੇ? ਜਿਹਦਾ ਅਸੀਂ ਸ਼ਾਇਦ ਖੋਹਿਆ ਉਹੀ ਹੋਵੇ, ਉਸ ਨੂੰ ਦੇ ਦੇਵੇ ਉਹ। ਅਸੀਂ ਤਾਂ ਉਹਦੇ ਸਾਰੀ ਜਾਇਦਾਦ ਉਹਨਾਂ ਦੀ ਆਪਣੀ ਹੜੱਪ ਕਰ ਲਈ, ਉਹਨੇ ਸਾਡੇ ਹੀ ਪੈਦਾ ਕਰਤਾ, ਉਹ ਜਿਹਦੀ ਹੜੱਪ ਕੀਤੀ ਹੈ ਉਹਨੂੰ ਮਿਲ ਗਈ ਨਾ। ਜੇ ਦੇ ਦੇਵੇ ਫਿਰ ਅਸੀਂ ਕਰਾਂਗੇ। ਇਸ ਕਰਕੇ ਜਿਹੜੀ ਜ਼ਿਆਦਾ ਅਕਲ ਹੈ ਉਹਨੂੰ ਠਿਕਾਣੇ ਰੱਖੇ ਤਾਂ ਠੀਕ ਹੈ। ਹੱਥ ਤਾਂ ਫਿਰ ਵੀ ਉਹਦਾ ਹੀ ਹੈ, ਇਹ ਤਾਂ ਸਾਨੂੰ ਪਤਾ ਨਹੀਂ ਨਾ ਹੈ।
ਜੰਮਣਾ ਮਰਨਾ ਹੁਕਮ ਹੈ ਜ਼ਿਆਦਾ,
ਓਹੋ, ਜਿਹੜੇ ਨੇ ਜੀਵ ਨੇ ਆਉਣਾ, ਜਿੱਥੇ ਆਉਣਾ ਤਾਂ ਉਹਦੀ ਮਰਜ਼ੀ ਨਾਲ ਆਉਣਾ, ਸਾਨੂੰ ਤਾਂ ਪਤਾ ਨਹੀਂ।
ਉਹਦੇ ਹੁਕਮ ਨਾਲੇ ਆਉਣਾ ਉਹਦੇ ਹੁਕਮ।
ਜਿਹਨੇ ਜਨਮ ਲੈਣਾ ਆਪਣੇ ਘਰੇ ਖਬਰ ਕੌਣ ਆ।
ਪਰ ਜਿਹਦੇ ਅਸੀਂ ਹੜੱਪੀ ਹੈ, ਜੇ ਉਹੀ ਆ ਗਿਆ ਸਾਡੇ ਘਰ ਫੇਰ ਤੁਸੀਂ ਆਪਣੇ ਵਾਲੇ ਖੋਹ ਲਈ ਦੀ, ਤੁਸੀਂ ਆਪਣੇ ਵਾਲੀ ਵੀ ਲਾ ਕੇ ਉਹਨੂੰ ਦੇ ਦਿੱਤੀ ਸੜੇ ਵਿਆਜ। ਬੇਸਮਝੀ ਦੀ ਉਹ ਗੱਲ ਹੈ, ਇੱਕ ਗੱਲ ਬੇਸਮਝੀ ਦੀ ਉਹ ਹੈ, ਉਹ ਤੇ ਤਾਂ ਭੱਜ ਕੇ ਜਾ ਨਹੀਂ ਸਕਦੇ ਕਿਤੇ। ਇਸ ਕਰਕੇ ਆਪਣੀ ਅਕਲ ਨੂੰ ਠੱਪੇ ਰੱਖੇ ਫਿਰ ਠੀਕ ਹੈ। ਅਸੀਂ ਤਾਂ ਸਮਝਦੇ ਹਾਂ ਵੀ ਅਸੀਂ ਆਪਣੀ ਅਕਲ ਨਾਲ ਕਰ ਲਿਆ, ਪਰ ਉਹ ਕੀ ਕਰ ਸਕਦਾ, ਉਹ ਮਦਾਰੀ ਹੈ ਬੜਾ। ਇਹ ਤਾਂ ਸਾਡੇ ਵੱਸ ਵਿੱਚ ਨਹੀਂ ਨਾ, ਸਾਨੂੰ ਇਹਦਾ ਗਿਆਨ ਹੈ। ਜੋ ਕੁਛ ਅਸੀਂ ਕਹਿ ਰਹੇ ਹਾਂ, ਜੋ ਕੁਛ ਅਸੀਂ ਸੋਚ ਰਹੇ ਹਾਂ, ਜੋ ਕੁਛ ਅਸੀਂ ਦੇਖ ਰਹੇ ਹਾਂ, ਇਹ ਕੁਛ ਵੀ ਨਹੀਂ ਹੈਗਾ, ਬੇਵਕੂਫੀ ਹੈ ਸਾਡੀ।
ਜਾਂ ਸਾਨੂੰ ਇਸ ਗੱਲ ਦਾ ਨਹੀਂ ਪਤਾ ਵੀ ਜੰਮਣ ਵਾਲਾ ਸਾਡੇ ਕੌਣ ਹੈ, ਮਰਨ ਵਾਲਾ ਕਿੱਥੇ ਗਿਆ, ਤੇ ਉਹਨਾਂ ਖਾਤਰ ਸੋਚਣਾ ਪਾਗਲਪਣ ਤੇ ਸਿਵਾ ਹੋਰ ਹੈ ਕੀ? ਇਹ ਤਾਂ ਸਾਡੇ ਵਾਸਤੇ ਨਹੀਂ। ਫਿਰ ਹਾਂਜੀ,
ਦੂਜੀ ਬਾਤ ਨ ਧਰਈ ਕਾਨਾ, ਬੱਗਾ ਗੁਰ ਕੇ ਬਚਨ।
ਦੂਜੀ ਬਾਤ ਜਿਹੜੀ ਇਹ ਦੂਜੀ ਬਾਤ ਹੈ, ਆਪਣੇ ਹੱਕ ਤੇ ਖੜਨ ਤੇ ਜਿਹੜੀ ਦੂਜੀ ਗੱਲ ਹੈ ਨਾ, ਬਾਣੀ ਹੱਕ ਸੱਚ ਤੇ ਕਢਾਉਂਦੀ ਹੈ। ਇੱਕ ਹੱਕ ਸੱਚ ਤੋਂ ਥੜਕਾਉਣ ਵਾਲੀ ਵੀ ਗੱਲ ਹੈ, ਇੱਕ ਧਰਮ ਤੋਂ ਭਟਕਾਉਣ ਵਾਲੀ ਗੱਲ ਹੈ ਸੰਸਾਰ ਦੇ ਵਿੱਚ। ਦੋ ਨੇ ਨਾ, ਇੱਕ ਤਾਂ ਮਨ ਦੀ ਸਿੱਖਿਆ, ਇੱਕ ਅੰਤਰਾਤਮਾ ਦੀ ਸਿੱਖਿਆ। ਮਨ ਚਾਹਤ ਕਛੂ ਔਰ
ਔਰ ਕੀ ਔਰ
ਔਰੇ ਕੀ ਤਾਂ ਔਰੇ ਹੋ ਜਾਂਦੀ ਹੈ, ਔਰੇ ਕੀ ਔਰੇ ਐ ਹੋ ਜਾਂਦੀ ਹੈ,
ਹੋ ਜਾਂਦੀ ਹੈ। ਦੁਸ਼ਮਣ ਪੈਦਾ ਕਰ ਦਿੰਦਾ।
ਹੋ ਜਾਂਦੀ ਹੈ ਨਾ, ਐ ਹੋ ਜਾਂਦੀ ਹੈ ਔਰੇ ਕੀ ਔਰੇ।
ਹੂੰ।
ਅਸੀਂ ਕੁਝ ਹੋਰ ਸੋਚਦੇ ਤੇ ਹੋ ਗਈ ਔਰੇ ਕੀ ਔਰੇ, ਉਹਦਾ ਇਹਨੂੰ ਪਤਾ ਕੋਈ ਨਹੀਂ। ਉਹ ਜਿਹੜਾ ਇਹ ਮੰਗਦਾ ਹੈ ਨਾ ਜਾ ਕੇ ਔਲਾਦ, ਉਹ ਦੇ ਦਿੰਦਾ ਜਿਹਨੂੰ ਇਹ ਦੁਸ਼ਮਣ ਸਮਝਦਾ ਤੇ ਵੀ ਆਹ ਲੈ ਫੜ। ਇਹ ਫਿਰ ਦੁਸ਼ਮਣ ਨੂੰ ਪਾਲਦਾ, ਉਹਦੀ ਬੜੀ ਸੇਵਾ ਕਰਦਾ, ਇਹਨੂੰ ਪਤਾ ਹੈ ਵੀ ਕੌਣ ਹੈ। ਬਸ ਫਿਰ ਕਿਹਦੇ ਖਾਤਰ ਕੀਤਾ, ਕਿਉਂ ਕੀਤਾ, ਜਾਂ ਤੈਨੂੰ ਗਿਆਨ ਹੈ ਕੋਈ ਨਹੀਂ। ਕਿਹਨੂੰ ਦੇਣਾ ਹੈ, ਕਿਹਦੇ ਵਾਸਤੇ ਜਮ੍ਹਾਂ ਹੋ ਰਿਹਾ ਹੈ, ਉਹਨੂੰ ਪਤਾ। ਸੁਮੇ ਧਨ ਰਾਖਨ ਕੋ ਦੀਨਾ,
ਮੁਗਧ ਕਹੇ ਧਨ ਮੇਰਾ,
ਮੁਗਧ ਕਹੇ ਧਨ। ਸੁਮੇ ਧਨ ਰਾਖਨ ਕੋ ਦੀਆ, ਸੂਮ ਨੂੰ ਧਨ ਰਾਖੀ ਕਰਨ ਵਾਸਤੇ ਦਿੱਤਾ। ਉਹ ਕਹਿੰਦਾ ਧਨ ਮੇਰਾ, ਭਾਈ ਉਹਦਾ ਜਿਹਨੇ ਵਰਤਣਾ। ਦਬੜਾ ਤਿਸੀ ਕਾ ਜੋ ਖਰਚੇ ਔਰ ਖਾਏ, ਦੇਵੇ ਦਲਾਏ
ਦਮੜਾ ਤੁਸੀਂ ਕਾ ਰਜਾਏ ਖੁਦਾ ਹੈ।
ਰਜਾਏ ਖੁਦਾ।
ਰਜ਼ਾਏ ਖੁਦਾਏ ਦਾ ਮਤਲਬ ਉਹਦੀ ਰਜ਼ਾ ਹੈ ਦੇਣਾ ਦਿਲਾਉਣਾ। ਉਹਨੇ ਉਹਨੂੰ ਦੇ ਦਿੱਤਾ ਜਿੱਥੋਂ ਅਸੀਂ ਖੋਇਆ ਸੀ, ਉਹਦੀ ਰਜ਼ਾ ਸੀ ਨਾ ਉਹਨੂੰ ਦੇਣਾ, ਉਹਨੇ ਫੇਰ ਦੇ ਦਿੱਤਾ, ਨਾਲ ਆਪਣਾ ਵੀ ਦੇ ਦਿੱਤਾ, ਉਹਦੇ ਵਾਲਾ ਤਾਂ ਦਿੱਤਾ ਹੀ ਦਿੱਤਾ, ਆਪਣਾ ਵੀ ਦੇ ਦਿੱਤਾ ਨਾਲ। ਜੇ ਰਾਜਾ ਰਾਮ ਕੀ ਕਹਾਣੀ ਦੀ ਸਮਝ ਆ ਜਾਵੇ ਨਾ, ਇਹ ਰਾਜਾ ਰਾਮ ਕੀ ਕਹਾਣੀ ਦੀ ਗੱਲ ਕਰ ਰਹੇ ਹੁਣ ਆਪਾਂ, ਰਾਜਾ ਰਾਮ ਕੀ ਕਹਾਣੀ ਹੋਏ ਨਾ ਇਹ ਸਾਰੀ, ਉਹ ਕੀ ਕਰ ਸਕਦਾ ਹੈ, ਕੀ ਕਰ ਰਿਹਾ ਹੈ, ਜੇ ਇਹਦੀ ਸਮਝ ਆ ਜਾਏ ਫੇਰ ਇਹ ਛੁੱਟ ਜਾਂਦਾ ਸਭ ਕੁਝ।
ਰਾਮ ਕੀ ਕਰ ਸਕਦਾ, ਕੀ ਕਰਦਾ?
ਜਿੰਨਾ ਚਿਰ ਸਮਝ ਨਹੀਂ ਆਉਂਦੀ ਓਨਾ ਚਿਰ ਨਹੀਂ ਛੁੱਟਦਾ, ਫਿਰ ਆਪੇ ਛੱਡ ਦਿੰਦਾ ਵੀ ਇਹ ਤਾਂ ਬਈ ਉਹਦੇ ਹੱਥ 'ਚ ਹੈ, ਆਪਾਂ ਕੀ ਕਰ ਸਕਦੇ ਹਾਂ। ਇਸ ਕਰਕੇ ਜਿੰਨਾ ਜਿੰਨਾ ਕੁ ਰਹਿ ਜਾਣਾ ਉਨਾ ਕੁ ਇਹਨਾਂ ਦਾ। ਜਿਹਦਾ ਖਬਰ ਹੈ ਕਿਹਦਾ, ਉਹਦੀ ਕਹਾਣੀ ਸੁਣਾਉਂਦੇ ਹੁੰਦੇ ਨੇ ਆਪਣੇ ਕ੍ਰਿਸ਼ਨ ਦੀ। ਅਰਜਨ ਕਹਿੰਦਾ ਵੀ ਮੇਰਾ ਮੁੰਡਾ ਜਿਹੜਾ ਹੈ ਨਾ, ਉਹ ਮੈਨੂੰ ਮਿਲਵਾ ਦੇ। ਕ੍ਰਿਸ਼ਨ ਨੂੰ ਕਹਿੰਦਾ, ਮਤਲਬ ਉਹ ਸੀ, ਉਹ ਮੰਨੀ ਮਰ ਗਿਆ ਸੀ ਜੰਗ 'ਚ। ਕਹਿੰਦਾ ਛੱਡ ਪਰੇ, ਕੀ ਲੈਣਾ ਅਰਜਨ, ਕੀ ਲੈਣਾ, ਤੂੰ ਫੇਰ ਮੋਹ 'ਚ ਫਸਿਆ ਹੋਇਆ। ਇਹ ਉਹਨਾਂ ਕੁ ਸੰਬੰਧ ਸੀ ਤੇਰੇ ਨਾਲ, ਕੋਈ ਬੀਤੀ ਗੱਲ ਜਿਹੜੀ ਹੋ ਗਈ ਪਿੱਛੇ ਨੂੰ ਨਹੀਂ ਝਾਕੀਦਾ ਹੁੰਦਾ। ਇਹ ਕਰਕੇ ਗੁਰਬਾਣੀ ਕਹਿੰਦੀ ਆ, ਅਗਾਂਹ ਕੋ ਤਰਾਂਗ ਪਾਛੇ ਫੇਰ ਨਾ ਬੋਲੜਾ, ਪਿੱਛੇ ਨੂੰ ਨਹੀਂ ਝਾਕੀਦਾ, ਕੌਣ ਕਿਹਦਾ ਪੁੱਤ, ਖਬਰ ਹੈ ਕੌਣ ਕਿਹਦਾ ਇੱਥੇ ਹੁੰਦਾ ਆਇਆ, ਤੈਂ ਕੀ ਲੈਣਾ, ਗੇਮ ਖੇਡ ਕੇ ਚਲਾ ਜਾ। ਨਹੀਂ ਨਹੀਂ, ਮੇਰੀ ਆਤਮਾ ਜਿਹੜੀ ਹੈ ਨਾ ਉਹਦੇ ਵਿੱਚ ਇੱਛਾ ਮੇਰੀ, ਚਲੋ ਬਈ ਲੈ ਕੇ ਜਾ ਕੇ ਕਿਤੇ ਬਾਹਰ ਲੈ ਕੇ ਜੰਗਲ 'ਚ, ਉੱਥੇ ਇੱਕ ਬਘਿਆੜ ਖੜਾ ਸੀ। ਸਾਲ ਡੇਢ ਸਾਲ ਦਾ ਬੱਚਾ, ਹੁਣ ਸਾਲ ਡੇਢ ਸਾਲ ਦੇ ਬੱਚੇ ਜਵਾਨ ਹੋ ਜਾਂਦੇ ਨੇ।
ਹੂੰ।
ਉਹ ਕਹਿੰਦਾ ਉਹ ਜਿਹੜਾ ਹੈਗਾ ਬਘਿਆੜ, ਉਹ ਨਹੀਂ ਹੁੰਦਾ।
ਹੂੰ।
ਕਹਿੰਦਾ ਹੁਣ ਮੈਂ ਇਹਦੇ ਨਾਲ ਗੱਲ ਕੀ ਕਰਾਂ? ਕਹਿੰਦਾ ਗੱਲ 5-4 ਮਿੰਟ ਦੇ ਦਿੰਦਾ ਮੈਂ, ਤੂੰ ਗੱਲ ਕਰ ਸਕਦਾ ਇਹਦੇ ਨਾਲ, ਤੈਨੂੰ ਜਵਾਬ ਦੇ ਦੂੰਗਾ, ਉਹ ਤੋਂ ਬਾਅਦ ਨਹੀਂ ਦੇਣਾ। ਉਹਨੇ ਉਹਨੂੰ ਕਿਹਾ ਵੀ ਤੂੰ ਬਈ ਅਭਿਮਨਿਊ ਹੈ, ਮੇਰਾ ਮੁੰਡਾ ਸੀ, ਮੈਂ ਤੈਨੂੰ। ਉਹ ਕਹਿੰਦਾ ਕਈ ਵਾਰ ਤੂੰ ਮੇਰਾ ਬਾਪ ਹੋਇਆ, ਕਈ ਵਾਰ ਮੈਂ ਤੇਰਾ ਬਾਪ ਹੋਇਆ, ਕਾਹਦੀਆਂ ਗੱਲਾਂ ਕਰਦਾ, ਜਾ ਕਰ।
ਹੂੰ।
ਸਹੀ ਗੱਲ ਹੈ।
ਗਿਆਨ ਤਾਂ ਉਹਨੂੰ ਜ਼ਿਆਦਾ ਹੋਇਆ। ਇਹ ਜਿਹੜਾ ਮੋਹ ਹੈ ਆਦਮੀ 'ਚ ਜ਼ਿਆਦਾ, ਜਾਨਵਰਾਂ 'ਚ ਹੈ ਨਹੀਂ। ਕਹਿਣ ਦਾ ਮਤਲਬ ਇਹ ਹੈ
ਹੂੰ।
ਜਾਨਵਰਾਂ 'ਚ ਮੋਹ ਸਾਡੇ ਨਾਲੋਂ ਘੱਟ ਹੈ, ਅਸੀਂ ਮੋਹ ਜ਼ਿਆਦਾ ਪਾਲ ਲਿਆ, ਜ਼ਿਆਦਾ ਅਕਲ ਹੈ ਨਾ ਸਾਨੂੰ। ਜੇ ਜ਼ਿਆਦਾ ਅਕਲ ਆਦਮੀ ਨੂੰ, ਬਿਮਾਰੀਆਂ ਵੀ ਜ਼ਿਆਦਾ ਖਤਰਨਾਕ ਇਹਨੂੰ ਇਹਨੇ
ਸਹੀ ਗੱਲ।
ਦੁੱਖਾਂ ਦਾ ਕਾਰਨ ਵੀ ਜ਼ਿਆਦਾ ਅਕਲ।
ਦੁੱਖਾਂ ਇਹਦੀ ਜ਼ਿਆਦਾ ਅਕਲ ਇਹਦੇ ਦੁੱਖਾਂ ਦਾ ਕਾਰਨ। ਪੰਛੀ ਨੇ ਬੱਚੇ ਕੱਢਦੇ ਨੇ, ਪਾਲ ਲੈਂਦੇ ਨੇ, ਜਦੋਂ ਚੁਗਣ ਜੋਗੇ ਹੋ ਜਾਂਦੇ ਨੇ ਕੱਢ ਦਿੰਦੇ ਨੇ, ਚੁੰਝਾਂ ਮਾਰ ਕੇ ਭਜਾ ਦਿੰਦੇ ਨੇ ਕੋਲੋਂ ਵੀ ਜਾਓ।
ਹੂੰ।
ਅਸੀਂ ਕਹਿੰਦੇ ਸਾਡੇ ਅੱਖਾਂ ਤੋਂ ਦੂਰ ਨਾ ਹੋਣ, ਸਾਨੂੰ ਕੁੱਟੀ ਵੀ ਜਾਣ ਜਾਏ, ਗਾਲਾਂ ਵੀ ਕੱਢੀ ਜਾਣ ਜਾਏ,
ਨਹੀਂ ਕਰਦੇ।
ਹੂੰ।
ਦੁਖੀ ਵੀ ਹੋਈਏ, ਪਰ ਦੂਆ ਜੇ ਕੁਝ ਕਹਿ ਦੇਵੇ ਉਹਦੇ ਗਲ ਜ਼ਰੂਰ ਪੈ ਜਾਵਾਂਗੇ।
ਹੂੰ।
ਇਹ ਕਮਜ਼ੋਰੀ ਆਦਮੀ ਦੀ। ਇਹ ਆਦਮੀ ਦੇ ਵਿੱਚ ਇੱਕ ਸਪੈਸ਼ਲ, ਜਿੰਨਾ ਇਹ ਸਿਆਣਾ ਨਾ ਅਸਲ ਦੇ ਵਿੱਚ, ਉਨਾ ਹੀ ਇਹ ਬੇਵਕੂਫ ਜ਼ਿਆਦਾ। ਜਿੰਨਾ ਇਹ ਸਿਆਣਾ ਬਣਦਾ ਅਸਲ ਦੇ ਵਿੱਚ, ਉਨਾ ਹੀ ਬੇਵਕੂਫ ਹੈ। ਜਿੰਨਾ ਆਪਣੀ ਮੱਤ ਨੂੰ ਥੋੜ੍ਹੀ ਸਮਝਦਾ, ਉਨਾ ਹੀ ਸਿਆਣਾ ਹੁੰਦਾ।
ਮੇਰੀ ਮੱਤ ਥੋੜੀ ਰਾਮ, ਤੂੰ ਸਮਰੱਥ ਵੱਡਾ। ਜਦੋਂ ਆਪਣੀ ਮੱਤ ਨੂੰ ਥੋੜੀ ਸਮਝਦਾ ਫਿਰ ਇਹ ਸਿਆਣਾ ਬਣਦਾ। ਜਿੰਨਾ ਚਿਰ ਆਪਣੀ ਮੱਤ ਨੂੰ ਵੱਡੀ ਸਮਝਦਾ ਇਹਦਾ ਘੜਾ ਖਾਲੀ ਹੋ ਰਹਿੰਦਾ, ਖਾਲੀ ਖਾਲੀ ਰਹਿੰਦਾ, ਪੈਂਦਾ ਨਹੀਂ ਨਾ ਕੁਝ ਬਾਹਰ।
ਉੱਦਾਂ ਹੀ ਬੜਾ ਮੂਰਖ ਹੈ।
ਅਕਲ ਦੀ ਗੱਲ ਤਾਂ ਪੈਣੇ ਨਹੀਂ ਦਿੰਦਾ। ਉਹ ਕਹਿੰਦਾ ਮੇਰੇ ਕੋਲ ਤਾਂ ਸਭ ਅਕਲ ਹੈਗੀ ਹੈ। ਅਸਲ ਵਿੱਚ ਕੀ ਹੈ ਇਹ ਤਾਂ ਉਹ ਜਾਣੇ, ਆਪਾਂ ਕਾਹਨੂੰ ਜਾਣੀਏ ਇਸ ਗੱਲ। ਮੋਟੀਆਂ ਮੋਟੀਆਂ ਜਿਹੜੀਆਂ ਗੱਲਾਂ ਅਸੀਂ ਸੁਣਦੇ ਹਾਂ ਰੋਜ਼, ਉਹਨਾਂ ਨੂੰ ਵੀ ਅਸੀਂ ਅੰਦਰ ਵਸਾ ਲਈਏ, ਬੜੀ ਸੌਖੀ ਜ਼ਿੰਦਗੀ ਲੰਘਦੀ ਹੈ। ਇਹ ਤਾਂ ਜਨਰਲ ਗੱਲਾਂ ਨੇ, ਸਾਰੀ ਕਰਦੇ ਹਾਂ ਆਪਾਂ। ਅਸਲ 'ਚੋਂ ਗੱਲਾਂ ਮੂੰਹ ਤੱਕੇ ਸੀਮਤ ਨੇ ਸਾਡੇ, ਉਹਨਾਂ ਦਾ ਅਸਰ ਨਹੀਂ ਅਸੀਂ ਕਬੂਲਦੇ।
ਅਮਲੀ ਜਾਮਾ ਨਹੀਂ ਪਹਿਨਦੇ।
ਅਮਲੀ ਜਮਾ ਗੱਲ ਇੱਥੇ ਖੜੀ ਹੈ, ਗੱਲ ਅਮਲ ਕਰਨ ਤੇ ਖੜੀ ਹੈ। ਜਾਣਦੇ ਹੋਏ ਵੀ ਸਭ ਕੁਝ
ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ।
ਜਾਣਦਾ ਹੋਇਆ ਨਹੀਂ ਮੰਨਦਾ, ਨਾ ਮੰਨਣਾ ਵੱਡਾ ਔਗਣ। ਜਿਹੜੀ ਆਪਾਂ ਚੰਗੀ ਗੱਲਾਂ ਜਾਣਦੇ ਉਹਨਾਂ ਨੂੰ ਨਾ ਮੰਨਣਾ ਵੀ ਤਾਂ ਬੇਵਕੂਫੀ ਆ, ਔਗਣ ਹੈ।